ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਜੋ ਕਿ ਸ੍ਰੀ ਅਰਵਿੰਦ ਕੇਜਰੀਵਾਲ ਉਹਨਾਂ ਦੀ ਵਿਜ਼ਨ ਤੋਂ ਪ੍ਰੇਰਿਤ ਹੈ ਉਹਦੀ ਜਿਹੜੀ ਸਿਹਤ ਕ੍ਰਾਂਤੀ ਹੈ ਮੈਂ ਉਹਦਾ ਪਹਿਲਾਂ ਥੋੜਾ ਜਿਹਾ ਤੁਹਾਨੂੰ ਬਰੀ ਬਰੀਫਲੀ ਇੱਕ ਓਵਰਵਿਊ ਦਵਾਂਗਾ ਜੀ ਉਹਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀ ਤਿੰਨ ਲੈਵਲ ਦੇ ਉੱਤੇ ਇੱਕ ਹੈਗਾ ਪ੍ਰਾਇਮਰੀ ਕੇਅਰ ਸੈਕੰਡਰੀ ਕੇਅਰ ਟਰਸਿਰੀ ਕੇਅਰ ਔਰ ਪ੍ਰਾਇਮਰੀ ਕੇਅਰ ਦੇ ਵਿੱਚ 872 ਆਮ ਆਦਮੀ ਕਲੀਨਿਕ ਅਸੀਂ ਖੋਲ ਚੁੱਕੇ ਹਾਂ ਜਿਨ੍ਹਾਂ ਨੇ ਕਿ ਹੁਣ ਤੱਕ 2 ਕਰੋੜ 7 ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖਿਆ ਹੈ ਉਹਦੇ ਚੋ 92 ਲੱਖ ਜਿਹੜੇ ਪੇਸ਼ੈਂਟ ਹੈ ਉਹ ਯੂਨੀਕ ਪੇਸ਼ੈਂਟਸ ਹੈ ਜੋ ਇੱਕ ਵਾਰੀ ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ। ਔਰ 1 ਕਰੋੜ 15 ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ। ਇਹਦਾ ਮਤਲਬ ਲੋਕ ਆਏ ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ ਉਹਨਾਂ ਨੂੰ ਸਰਵਿਸ ਅੱਛੀ ਲੱਗੀ। ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ ਖਾਸ ਕਰਕੇ ਉਹ ਤਾਂ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ ਉਹ ਹੈਗੀਆਂ ਹਾਈਪਰਟੈਨਸ਼ਨ ਐ ਡਾਇਬੀਟਿਸ। ਤੇ ਤੀਜੇ ਨੰਬਰ ਤੇ ਆਈਆਂ ਜਿਹੜੀਆਂ ਛਾਤੀ ਦੇ ਰੋਗ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕ੍ਰੋਨਿਕ ਬ੍ਰੋਕਾਇਟਿਸ ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹਸ ਫਾਊਂਡੇਸ਼ਨ ਦੇ ਨਾਲ 8 ਹਸਪਤਾਲਾਂ ਦੇ ਵਿੱਚ 30 ਜਿਹੜੀਆਂ ਡਾਇਲਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਆ ਪਟਿਆਲੇ ਤੋਂ ਉਹਦੇ ਵਿੱਚ 90% ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਹੈ ਕਿ 90% ਲੋਕਾਂ ਨੂੰ ਬਲੱਡ ਪ੍ਰੈਸ਼ਰ ਸ਼ੂਗਰ ਹੈ ਜਿਹੜੀਆਂ ਲੀਡਿੰਗ ਵਪਾਰੀਆਂ ਸਭ ਤੋਂ ਜ਼ਿਆਦਾ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕ੍ਰੋਨਿਕ ਕਿਡਨੀ ਡਿਜ਼ੀਜ਼ ਆਪਾਂ ਉੱਥੇ ਪਹੁੰਚ ਗਏ ਆ ਕਿ ਜਿੱਥੇ ਲੋਕਾਂ ਨੂੰ ਡਾਇਲਿਸਿਸ ਦੀ ਲੋੜ ਪੈ ਰਹੀ ਹੈ ਔਰ ਸਾਡੇ 41 ਜਿਹੜੇ ਤਕਰੀਬਨ ਸੈਂਟਰ ਆ ਗਿਆ ਉਹ ਸੌਰੀ 31 ਪਹਿਲਾਂ ਸੀ ਅੱਜ 839 ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੇ ਐਨਜੀਓਜ਼ ਦੇ ਨਾਲ ਬਹੁਤ ਸਾਰੀਆਂ ਮਸ਼ੀਨਾਂ ਔਰ ਅੱਜ ਮੈਂ 30 ਦੇ ਕੇ ਆਇਆ ਤੇ ਅਸੀਂ 40 ਮਸ਼ੀਨਾਂ ਹੋਰ ਲੈ ਰਹੇ ਆ ਜੀ ਹੈਲਥ ਡਿਪਾਰਟਮੈਂਟ ਵੱਲੋਂ ਤੇ ਸਾਡੇ 22 ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ 23 ਜ਼ਿਲ੍ਹਾ ਹਸਪਤਾਲ ਤੇ 41 ਜਿਹੜੇ ਸਾਡੇ 41 ਜਿਹੜੇ ਸਬ-ਸਬ-ਸਬ-ਡਿਵੀਜ਼ਨ ਹਸਪੀਟਲ ਹੈ ਸਾਰਿਆਂ ਦੇ ਵਿੱਚ ਡਾਇਲਿਸਿਸ ਦੀ ਜਿਹੜੀ ਸਹੂਲਤ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ ਜਿਹੜੀ ਪ੍ਰੋਫੈਨਸ਼ਨ ਹੈ ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ ਜਦੋਂ ਕਿਸੇ ਨੂੰ 슈ਗਰ ਦਾ ਪੇਸ਼ੈਂਟ ਹੁੰਦਾ ਤੁਸੀਂ ਦੇਖਦੇ ਹੋ ਕਿ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਟੱਟੀਆਂ ਹੁੰਦੀਆਂ ਕਈ ਵਾਰੀ ਪੈਰ ਹੀ ਕੱਟਿਆ ਹੁੰਦਾ ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ ਸਟ੍ਰੋਕ ਹੋ ਜਾਂਦਾ ਪਰ ਇੱਕ ਪਾਸਾ ਮਾਰਿਆ ਜਾਂਦਾ ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨਾਂ 슈ਗਰ ਦੇ ਬਿਜ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਤੇ ਬੰਦਾ ਸੌਂਦਾ ਹੈ ਸਵੇਰੇ ਉੱਠਦਾ ਹੀ ਨਹੀਂ ਹੈ ਸੋ ਜੇ ਅਸੀਂ ਉਹਨਾਂ ਦਾ अर्ਲੀ ਡਾਇਗਨੋਸਿਸ ਤੇ ਟ੍ਰੀਟਮੈਂਟ ਕਰਾਂਗੇ ਉਸ ਤੋਂ ਰੋਗ ਬਚਣਗੇ ਉਹਨਾਂ ਦੀ ਕੁਆਲਿਟੀ ਆਫ ਲਾਈਫ ਬੈਟਰ ਹੋਏਗੀ ਔਰ ਇਹਦੇ ਨਾਲ ਇੱਕ ਫਾਇਦਾ ਮਤਲਬ ਇਹ ਵੀ ਹੁੰਦਾ ਕਿ ਪੇਸ਼ੈਂਟ ਨੂੰ ਆਪਣੇ ਘਰ ਦੇ ਰਿਹੜੇ ਦਵਾਈ ਮਿਲਦੀ ਆ ਉਹਨਾਂ ਦੇ ਉਹਨਾਂ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਡਾਇਬੀਟਿਸ ਤੇ ਹਾਈ ਬਲੱਡ ਪ੍ਰੈਸ਼ਰ ਦੀਆਂ ਨਹੀਂ ਹੋਣਗੀਆਂ ਤੇ ਦੂਜਾ ਪ੍ਰੋਡਕਟਿਵਿਟੀ ਵਾਧੀ ਹੈ ਇਹਦੇ ਨਾਲ ਸਮਾਜ ਨੂੰ ਫਾਇਦਾ ਹੁੰਦਾ ਸਰਕਾਰ ਨੂੰ ਫਾਇਦਾ ਹੁੰਦਾ ਲੋਕਾਂ ਨੂੰ ਫਾਇਦਾ ਹੁੰਦਾ ਕਿ ਜਿਹੜਾ ਬੰਦਾ ਆਪਣਾ ਕੰਮ ਛੱਡ ਕੇ ਆਪਣਾ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਛੋਟਾ ਦੁਕਾਨਦਾਰ ਹੈ ਜਾਂ ਵਪਾਰੀ ਹੈ ਉਹਨੂੰ ਸ਼ਹਿਰ ਨਹੀਂ ਜਾਣਾ ਪੈਗਾ ਦਵਾਈ ਲੈਣ ਤੇ ਆਊਟ ਆਫ ਪਾਕਟ ਐਕਸਪੈਂਸਸ ਸਿਰਫ ਆਮ ਆਦਮੀ ਕਲੀਨਿਕ ਕਰਕੇ ਪੰਜਾਬ ਦੇ ਲੋਕਾਂ ਦੇ 1050 ਕਰੋੜ ਰੁਪਏ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ ਉਹ ਬਚਿਆ ਔਰ ਏਮਸ ਦੀ ਸਟੱਡੀ ਹੈ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ న్యూ ఢిల్లీ ਦੀ ਕਿ ਮੋਜੋ ਅਗਿਆਦੇ ਸਲਿਪ ਬ로우 ਦਾ ਪੋਵਰਟੀ ਲਾਈਨ ਬਿਕਾਜ਼ ਆਫ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਸੋ ਉਸ ਤੋਂ ਲੋਕ ਬਚਣਗੇ ਕਰਜ਼ਾਈ ਹੋਣ ਤੋਂ ਬਚਣਗੇ ਇਸੇ ਤਰ੍ਹਾਂ ਜਿਹੜਾ ਸਾਡਾ ਸੈਕੰਡਰੀ ਕੇਅਰ ਹੈ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕਿ ਉਹਦੇ ਚ 253 ਕਿਸਮ ਦੀਆਂ ਦਵਾਈਆਂ ਸਾਡੇ ਵੇਅਰ ਹਾਊਸ ਵਿੱਚ ਅਵੇਲੇਬਲ ਹੈ ਸਾਰੇ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਵਾਸਤੇ ਜਿਹੜੇ ਸੀਐਸਸੀਆਂ ਨਾਲ ਵਿੱਚ 253 ਦਵਾਈਆਂ ਜਦੋਂ ਮਰਜ਼ੀ ਜਾ ਕੇ ਲੈ ਸਕਦੇ ਹੋ ਇਸ ਤੋਂ ਸવાય ਜਿਹੜੀਆਂ ਐਸੈਂਸ਼ੀਅਲ ਡਰੱਗ ਲਿਸਟ ਦੇ ਵਿੱਚ ਨਹੀਂ ਹੈ ਉਹਦੇ ਵਾਸਤੇ ਐਸਐਮਓ 2 ਲੱਖ ਸਿਵਲ ਸਾਧਨ ਨੂੰ 5 ਲੱਖ ਜਿਹੜੇ ਆਪਣੇ ਡਾਇਰੈਕਟਰਾਂ ਨੂੰ ਦੱਸਦਾ ਉਹਨਾਂ ਸਾਰਿਆਂ ਕੋਲੇ ਫੰਡ ਦਿੱਤੇ ਉਹਨਾਂ ਨੇ ਮਾਨ ਸਰਕਾਰ ਨੇ ਉਹ ਜੇ ਪੇਸ਼ੈਂਟ ਨੂੰ ਦਵਾਈ ਨਹੀਂ ਮਿਲਦੀ ਮਤਲਬ ਉਹ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਨਹੀਂ ਹੈ ਬਟ ਪੇਸ਼ੈਂਟ ਨੂੰ ਕੋਈ ਹੋਰ ਦਵਾਈ ਚਾਹੀਦੀ ਆ ਤਾਂ ਉਹ ਲੋਕ ਖਰੀਦ ਕੇ ਦੇ ਸਕਦੇ ਆ ਇਸੇ ਤਰ੍ਹਾਂ ਜਿਹੜੀ ਸਾਡੀ ਟਰਸ਼ਰੀ ਕੇਅਰ ਹੈ ਉਹਦੇ ਵਿੱਚ ਮੈਡੀਕਲ ਕਾਲਜਸ ਦੇ ਵਿੱਚ ਹਾਰਟ ਦੀ ਸਰਜੀ ਸ਼ੁਰੂ ਕਰਾਈ ਹੈ ਐਂਜੀਓਪਲਾਸਟੀ ਸ਼ੁਰੂ ਕਰਾਈ ਹੈ ਬ੍ਰੇਨ ਸਰਜੀ ਸ਼ੁਰੂ ਕਰਾਈ ਹੈ ਔਰ ਜਿਲ੍ਹਾ ਹਸਪਤਾਲਾਂ ਦੇ ਵਿੱਚ ਪਟਾਰੇ ਤੋਂ ਸ਼ੁਰੂਆਤ ਕੀਤੀ ਹੈ ਕਿ ਉਹਦਾ ਇੰਟੈਂਸਿਵ ਕੇਅਰ ਯੂਨਿਟ ਔਰ ਉਹਦੇ ਵਿੱਚ ਨਿਊਨੈਟਲ ਇੰਟੈਂਸਿਵ ਬੱਚਿਆਂ ਵਾਸਤੇ ਛੋਟੇ ਬੱਚੇ ਜਿਹੜੇ ਸਤਵਾਹੀਂ ਪੈਦਾ ਹੋ ਜਾਂਦੇ ਹਨ ਵਾਸਤੇ ਲਈ ਨਿੱਕੂ ਜਾਂ ਨਿਊਨੈਟਲ ਇੰਟੈਂਸਿਵ ਕੇਅਰ ਯੂਨਿਟ ਸ਼ੁਰੂ ਕੀਤੇ ਆ ਦੱਸਿਸ ਦਾ ਕਰ ਰਹੇ ਆ ਇਕੁੱਲ ਮਿਲਾ ਕੇ ਜਿਹੜਾ ਪ੍ਰਾਇਮਰੀ ਸੈਕੰਡਰੀ ਟੈਸ਼ੀ ਕੇਅਰ ਦਾ ਇਹਦੇ ਨਾਲ ਮੈਂ ਇੱਕ ਦੋ ਚੀਜ਼ਾਂ ਹੋਰ ਐਡ ਕਰ ਸਕਦਾ ਸੀਐਮ ਦੀ ਜੋਗਸ਼ਲਾ ਅੱਜ 2 ਲੱਖ ਬੰਦੇ ਜੋਗਾ ਕਰਦੇ ਰੋਜ਼ ਪੰਜਾਬ ਦੇ ਵਿੱਚ ਪ੍ਰੋਫੈਸ਼ਨ ਆਫ ਡਿਜ਼ੀਜ਼ ਨਿਊਟ੍ਰੀਸ਼ਨਲ ਗਾਈਡਲਾਈਨਸ ਦੇ ਰਹੇ ਆ ਔਰ ਜਿਹੜੀ ਸਾਡੀ ਆਮ ਆਦਮੀ ਕਲੀਨਿਕ ਦਾ ਜਿਹੜਾ ਸਾਡਾ ਮਾਡਲ ਹੈ ਪ੍ਰਾਇਮਰੀ ਕੇਅਰ ਦਾ ਜੋ ਕਿ ਦਿੱਲੀ ਦਾ ਮਾਡਲ ਸੀ ਉੱਥੇ ਉਹਨਾਂ ਨੇ ਚੰਦਨੀ ਦੇ ਪਾਸੇ ਜਿਆਦਾ ਉੱਥੇ 500 ਬਣਿਆ ਪੰਜਾਬ ਦੇ ਵਿੱਚ 872 ਬਣ ਚੁੱਕਿਆ ਔਰ ਬਹੁਤ ਸਾਰੇ ਬਣਨ ਜਾ ਰਹੇ ਆ ਔਰ ਇਹ ਜਿਹੜਾ ਮਾਡਲ ਹੈ ਇਹ ਨਰੋਵੀ ਦੇ ਵਿੱਚ 85 ਕੰਟਰੀਜ਼ ਦੇ ਵਿੱਚ ਚੜ੍ਹੇ ਉੱਤੇ ਆਈ ਸੀ ਉਹਦੇ ਜਿਹੜਾ ਜਿਹੜਾ ਉਹਨਾਂ ਦਾ ਹੈਗਾ ਡਰਗਸ ਸਪਲਾਈ ਦੇ ਵਿੱਚ ਲਾਸਟ ਮਾਈਲ ਡਿਲੀਵਰੀ ਆਫ ਡਰਗਸ ਦੇ ਵਿੱਚ ਪੰਜਾਬ ਦਾ ਜਿਹੜਾ ਮਾਡਲ ਹੈ ਬੈਸਟ ਮੰਨਿਆ ਗਿਆ ਔਰ 40 ਕੰਟਰੀਜ਼ ਨੂੰ ਰੈਪਲੀਕੇਟ ਕਰ ਰਿਹਾ ਹੈ ਇਸੇ ਤਰ੍ਹਾਂ ਜਿਹੜਾ ਸਾਡਾ ਫ੍ਰਿਸ਼ਟੇ ਮਾਡਲ ਹੈ ਜਿਹਦੇ ਵਿੱਚ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਕਿ ਹਰ 30 25 30 ਕਿਲੋਮੀਟਰ ਦੇ ਉੱਤੇ ਹਾਈਵੇ ਤੇ ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਹੈ ਟ੍ਰੇਨ ਸਟਾਫ ਹੈ ਔਰ ਇਹ ਜਨਰਲ 108 ਐਂਬੂਲੈਂਸ ਆਪ ਪੇਸ਼ੈਂਟ ਨੂੰ ਹਸਪਤਾਲ ਪਹੁੰਚਾਉਂਦੇ ਆ ਵਿਦਨ ਹਾਫ ਅਵਰ ਔਰ ਜਿਹੜਾ ਗੋਲਡਨ ਆਰਾ ਹੈ ਉਹਦੇ ਵਿੱਚ ਚਾਹੇ ਸਰਕਾਰੀ ਹਸਪਤਾਲ ਹੋਵੇ ਪ੍ਰਾਈਵੇਟ ਹੋਵੇ ਪੇਛੜ ਸਰਕਾਰੀ ਹੋਵੇ ਪੇਸ਼ੈਂਟ ਪੰਜਾਬ ਦਾ ਹੋਵੇ ਹਰਿਆਣਾ ਦਾ ਹੋਵੇ ਜਾਂ ਕੋਈ ਪੇਸ਼ੈਂਟ ਕਿਸੇ ਹੋਰ ਰਾਜ ਦਾ ਆ ਦੂਜੇ ਦੇਸ਼ ਦਾ ਕਿਉਂ ਨਾ ਹੋਵੇ ਸਾਰਾ ਇਲਾਜ ਫਰੀ ਹੈ ਜੇ ਚਾਹੇ ਖਰਚਾ 2 ਲੱਖ ਦਾ ਹੋਵੇ 10 ਲੱਖ ਦਾ ਹੋਵੇ ਜਾਂ 10 ਹਜ਼ਾਰ ਦਾ ਹੋਵੇ ਸਾਰਾ ਖਰਚਾ ਸਰਕਾਰ ਨੇ ਪੂਰਾ ਕਰਦਾ ਐਕਸੀਡੈਂਟ ਹੋ ਗਿਆ ਉਹ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰਕੇ ਚੱਲਦਾ ਕਰਕੇ ਉਹਨੂੰ ਵਾਪਸ ਘਰ ਤੇ ਜਨਾਬ ਪਰ ਬਹੁਤ سارے ਕੰਟਰੀਜ਼ ਨੇ ਵੀ ਕਰਕੇ ਸਾਰਾ ਬਹੁਤ سارے ਸਟੇਟਸ ਨੇ ਬਣਾਇਆ ਕਿ ਇਹ ਸਾਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ ਜਿੱਦਾਂ ਕਦੇ ਮੈਡੀਕੀਨ ਲਾਗੂ ਹੋਈ ਸੀ ਸੋ ਇਹ ਪ੍ਰੋਤਵੰਤ ਸਰਕਾਰ ਦੀ ਹੁਣ ਤੱਕ ਦੀ ਢਾਈ ਸਾਹਿਬ ਦੀ ਕਾਰਜਕਾਰੀ ਹੈ ਜਦੋਂ ਮੈਂ ਤੁਹਾਨੂੰ ਇੱਕ ਓਵਰਵਿਊ ਦੱਸਦਾ ਤੇ ਅੱਜ ਜਿਹੜਾ ਡਾਇਲਿਸਿਸ ਵਾਲਾ ਹੈਗਾ ਇਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਐਨਜੀਓਜ਼ ਆ ਕੇ ਆ ਰਹੀਆਂ ਅਸੀਂ ਇੱਕ ਜਿਹੜੀ ਇੱਕ ਤੁਸੀਂ ਕਹਿ ਲੋ ਕਿ ਨਵੀਂ ਸ਼ੁਰੂਆਤ ਹੈ ਪਹਿਲਾਂ ਹੁੰਦੀ ਸੀ ਪੀਪੀਪੀ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਉਹਦੇ ਕੀ ਸੀਗਾ ਕਿ ਸਰਕਾਰ ਸੀ ਇੱਕ ਪ੍ਰਾਈਵੇਟ 플레이ਰ ਹੁੰਦਾ ਸੀ ਉਹਨੂੰ ਪੈਦਾ ਪਚਾਰਨ ਵਾਸਤੇ ਸਰਕਾਰ ਤੇ ਪ੍ਰਾਈਵੇਟ 플레이ਰ ਬਣਾ ਕੇ ਲੋਕਾਂ ਤੋਂ ਪੈਸੇ ਲੈ ਜਾਂਦੇ ਸੀ ਲੁੱਟਦੇ ਸੀ ਜਿਹੜਾ ਹੁਣ ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤਾ ਜੋ ਕਿ ਅਰਵਿੰਦ ਕੇਲੀਵਾਲ ਜੀ ਦੀ ਨੀਤੀ ਹੈ ਇਹ ਹੁਣ ਅਸੀਂ ਪ੍ਰਾਈਵੇਟ ਐਨਜੀਓ ਪਾਰਟਨਰਸ਼ਿਪ ਕਰ ਰਹੇ ਹਾਂ ਚਾਹੇ ਅੱਜ ਅਸੀਂ ਹਾਂਸ ਫਾਊਂਡੇਸ਼ਨ ਜਿਹੜੇ 1100 ਤੋਂ ਬੇਸ 'ਚ ਆ ਉਹਨਾਂ ਦੇ ਨਾਮ ਕੀਤਾ ਇੱਕ ਹੈਲਪਫੁਲ ਐਨਜੀਓ ਨਾਰ ਸੇਵਾ ਨਾਰਾਇਣ ਸੇਵਾ ਵਧਾਣੇ ਵਿੱਚ ਜਿਹੜੇ ਕਿ ਉਹਨਾਂ ਦੇ ਆਲਰੇਡੀ ਉਹਨਾਂ ਕੋਲ ਜੀ ਬੀਮ ਸ਼ਿਨਾ ਲੱਗੀਆਂ ਹੋਈਆਂ ਜਵਦੀ ਦੇ ਵਿੱਚ 10 ਮਸ਼ੀਨਾਂ ਵਾਸਤੇ ਹੋਰ ਪਰਮਿਸ਼ਨ ਮੰਗ ਰਹੇ ਹਾਂ 3 ਮਸ਼ੀ ਉਹ ਵੀ ਤਿਆਰ ਹੈ ਸਾਡਾ ਇੱਕ ਸੈਂਟਰ ਹੋਰ ਰਨ ਕਰਨ ਵਾਸਤੇ ਬਹੁਤ ਸਾਰੀਆਂ ਐਨਜੀਓਜ਼ ਆ ਕੇ ਆ ਰਹੀਆਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਨਜੀਓਜ਼ ਨਾਲ ਮਿਲ ਕੇ इवन ਮੈਡੀਕਲ ਕਾਲਜ ਦੇ ਵਿੱਚ ਉਹਨਾਂ ਦੀ ਕੋਲਾਬੋਰੇਸ਼ਨ ਲਵਾਵਾਂਗੇ ਔਰ ਉਹਨਾਂ ਦੇ ਜਿਹੜੇ ਐਨਜੀਓ ਨੂੰ ਮੈਂ ਇਨਵਾਈਟ ਵੀ ਕਰਦਾ ਜਿੰਨੇ ਐਨਆਰਆਈਜ਼ ਆ ਬਹੁਤ ਸਾਰੇ ਐਨਆਰਆਈਜ਼ ਨੇ ਆਮ ਆਦਮੀ ਕਲੀਨਿਕ ਸਾਨੂੰ ਬਣਾ ਕੇ ਦਿੱਤੇ ਆ ਕਿ ਉਹ ਪ੍ਰਿੰਟ ਫੀਸ ਕਿ ਦਿੱਤੀ ਆ ਕਹਿੰਦੇ ਸਾਡੇ ਪ੍ਰਿੰਟ ਤੇ ਅਸੀਂ ਬਣਾ ਦਿੰਨੇ ਆ ਚਲਾ ਤੁਸੀਂ ਲਈਓ ਬਹੁਤ ਸਾਰੇ ਐਨਆਰਆਈਜ਼ ਨੇ ਸਾਨੂੰ ਐਮਬੂਲੈਂਸਸ ਦਿੱਤੀਆਂ ਜਿਹਨੂੰ ਅਸੀਂ ਇੰਟੀਗ੍ਰੇਟ ਕਰ ਰਹੇ ਆ ਆਪਣੇ ਸਿਸਟਮ ਦੇ ਵਿੱਚ ਤੇ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਬੀੜਾ ਚੁੱਕਿਆ ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਆਓ ਹੁਣ ਨਾਓ ਇਜ਼ ਦਾ ਰਾਈਟ ਓਪਰਚ्युनिटी ਤੁਸੀਂ ਆਪਣੇ ਪਿੰਡ ਦੇ ਲੋਕਾਂ ਵਾਸਤੇ ਆਪਣੇ ਮਹੱਲੇ ਦੇ ਲੋਕਾਂ ਵਾਸਤੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਜੇ ਤੁਸੀਂ ਸਿਹਤ ਸਿੱਖਿਆ ਰੋਜ਼ਗਾਰ ਇਸ ਕ੍ਰਾਂਤੀ ਦੇ ਵਿੱਚ ਕੱਲ ਵੀ ਅਸੀਂ 586 ਲੋਕਾਂ ਨੂੰ ਦਿੱਤੇ ਜਿਹੜੇ ਮਲਟੀ ਪਰਪਸ ਹੈਲਥ ਵਰਕਰ ਚਾਹੇ ਮੈਡੀਕਲ ਵਾਰਡ ਟੈਕਨੋਲੋਜੀਸ ਆਫਥਲਮਿਕ ਆਫੀਸਰਸ ਵਾਰਡ ਰਟਨੈਂਸ ਹੋਰ ਤੁਸੀਂ ਸਟਾਫ ਪਿਛਲੇ ਹਫ਼ਤੇ ਜਿਹੜਾ ਸੀਗਾ 263 ਨੂੰ ਦਿੱਤੇ ਸੀ ਇਸੇ ਤਰ੍ਹਾਂ ਬਹੁਤ ਸਾਰੀਆਂ ਰਿਕਰੂਟਮੈਂਟਸ ਚੱਲਦੀਆਂ ਪਈਆਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਗਿਆ ਇਸ ਤੋਂ ਵੀ ਦੁੱਗਣੇ ਨੰਬਰ ਦੇ ਵਿੱਚ ਆਮ ਆਦਮੀ ਕਲੀਨਿਕ ਬਣਾ ਕੇ ਹਸਪਤਾਲਾਂ ਦੀਆਂ ਬਿਲਡਿੰਗਾਂ ਦਮੀਆਂ ਬਣ ਰਹੀਆਂ ਡਾਕਟਰਸ ਦੀ ਪੈਰਾਮੈਡਿਕਸ ਦੀ ਰਿਕਰੂਟਮੈਂਟ ਚੱਲ ਰਹੀ ਆ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ ਅਰਵਿੰਦ ਕੇਜਰੀਵਾਲ ਜੀ ਦੀ ਵਿਜਨ ਹੈ ਕਿ ਅਸੀਂ ਜੜੀ ਹੈਗੀਆਂ ਬੈਸਟ ਕੁਆਲਿਟੀ ਹੈਲਥ ਸਰਵਿਸਸਸ ਮੈਨੇਜਡ ਐਂਡ ਫੰਡਡ ਬਾਈ ਦਾ ਗਵਰਨਮੈਂਟ ਖਰਚਾ ਸਾਰਾ ਸਰਕਾਰ ਕਰੇਗੀ ਤੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਆਫ ਕੋਸਟ ਜਾਂ ਜਿਸ ਤਰ੍ਹਾਂ ਜਿਹੜੀ ਤੁਹਾਡੀ ਪੰਜਾਬ ਇਸਟਿਟਿਊਟ